ਰੋਡ ਮੂਹਰੇ ਅੰਮ੍ਰਿਤਸਰ ਜਾਮਨਗਰ ਜਿਹੜਾ ਭਾਰਤਮਾਲਾ ਦਾ, ਤੇ ਪੱਲੂ ਤੋਂ ਮੁੜੇ ਆ ਪਹਿਲੀ ਵਾਰੀ ਇਸ ਵਾਰ। ਕੁੱਲ ਮਿਲਾ ਕੇ ਪੱਲੂ ਤੋਂ ਜਿਹੜਾ ਇਹ ਰੋਡ ਆਉਂਦਾ ਇਹ ਵੀ ਠੀਕ ਆ, ਓਕੇ ਆ, ਡਬਲ ਗੱਡੀ ਆਉਂਦੀ ਆ, ਖੱਡਾ ਖੁੱਡਾ ਹੈ ਨਹੀਂ ਕੋਈ। ਤੇ ਆ ਹੁਣ ਚੜ੍ਹਨ ਲੱਗੇ ਆ ਰੋਡ ਤੇ। ਰਾਉਂਡ ਅਬਾਊਟ ਤੋਂ ਫੇਰ ਆਪਾਂ ਪੁਲ ਦੇ ਥੱਲੇ ਦੀ ਹੋ ਕੇ, ਕਿਉਂਕਿ ਇਹਦੇ ਚਾਰੇ ਪਾਸੇ ਟੋਲ ਹੁੰਦੇ ਆ ਜਿੱਥੋਂ ਵੀ ਗੱਡੀਆਂ ਬਾਈਪਾਸ ਤੋਂ ਚੜ੍ਹਦੀਆਂ ਨੇ। ਤੇ ਇਹ ਸਾਰਾ ਤਕਰੀਬਨ ਮੈਪ ਇੱਕੋ ਹੀ ਆ ਸਾਰਾ, ਜਿੱਥੇ ਜਿੱਥੇ ਵੀ ਰੋਡ ਬਣੇ ਨੇ ਉਸੇ ਤਰੀਕੇ ਹੀ ਗੱਡੀ ਉੱਪਰ ਚੜ੍ਹਦੀ ਆ ਜਾ ਉੱਪਰ ਚੜ੍ਹਨ ਵਾਲੀ। ਤੇ ਟੋਲ ਮੇਰਾ ਖਿਆਲ ਆ ਇੱਕੋ ਜਗ੍ਹਾ, ਪਤਾ ਨਹੀਂ ਉਤਰਨ ਵੇਲੇ ਕੱਟਦੇ ਆ, ਇਹਨਾਂ ਦਾ ਸਿਸਟਮ ਹੋ ਰਿਹਾ ਕੋਈ। ਇਹਦਾ ਸਿਸਟਮ ਆ ਜੀ ਵੀ ਇੱਥੇ ਟੋਲ ਤੇ ਹੋ ਜਾਂਦੀ ਆ ਐਂਟਰੀ, ਬੰਦੇ ਦਾ ਸਕੈਨ ਹੋ ਗਿਆ ਇਹ ਫਾਸਟੈਗ। ਹੁਣ ਜਿੰਨਾ ਕਿਲੋਮੀਟਰ ਇਹ 'ਤੇ ਸਫ਼ਰ ਕਰਾਂਗੇ, ਸੌ, ਦੋ ਸੌ, ਪੰਜ ਸੌ, ਹਜ਼ਾਰ, ਜਦੋਂ ਫਿਰ ਆਪਾਂ ਥੱਲੇ ਉਤਰਾਂਗੇ ਉੱਥੇ ਕਿਲੋਮੀਟਰ ਆਟੋਮੈਟਿਕ ਉਹਨੇ ਕਾਊਂਟ ਕਰ ਲੈਣੇ ਆ ਵੀ ਗੱਡੀ ਇੰਨੇ ਕਿਲੋਮੀਟਰ ਚੱਲੀ ਆ, ਉਸ ਹਿਸਾਬ ਨਾਲ ਟੋਲ ਕੱਟਿਆ ਜਾਣਾ। ਗੱਡੀ ਥੋੜ੍ਹੀ ਜਿਹੀ ਕਿਉਂਕਿ ਤਰਪਾਲ ਯਾਰ ਉੱਚੀ ਰਹਿ ਗਈ ਸੀ, ਹਾਈਟ ਬਹੁਤ ਆ। ਹੁਣ ਇੱਥੇ ਆ ਲੜ ਜੇ ਕਰਨੇ ਆ ਸੈੱਟ, ਖੋਲ੍ਹਿਆ ਰੱਸਾ ਪਿੱਛੋਂ, ਉਹ ਬਾਹ ਕੇ ਨਾ ਸੁਹਾਗਾ ਮਾਰ ਕੇ ਉਹ ਉੱਪਰੇ ਪਾਣੀ ਲੱਗਦਾ ਯਾਰ ਦਾ, ਜਿਹਦੀ ਵੀ ਜ਼ਮੀਨ ਆ, ਬੈਠੇ ਵਿੱਚ ਹੀ ਨੇ। ਇਹ ਘਰ ਇੱਥੇ ਹੀ ਪਾਇਆ ਹੈ ਆ, ਪਾਣੀ ਚੜ੍ਹ ਰਿਹਾ ਹੁਣ ਸ਼ਾਵਰ ਸਿਸਟਮ ਨਾਲ। ਅਸੀਂ ਲਾ ਲਈ ਸੀ ਰੋਡ ਤੋਂ ਥੱਲੇ ਵੀ ਆ ਜਿਹੜੇ ਇਹਨਾਂ ਦੇ ਰੈਸਟੋਰੈਂਟ ਬਣੇ ਹੁੰਦੇ ਆ, ਇੱਥੇ ਤਾਂ ਹਲੇ ਕੰਸਟਰਕਸ਼ਨ ਚੱਲਦੀ ਆ ਯਾਰ, ਕੁਛ ਵੀ ਨਹੀਂ ਹੈਗਾ, ਇਹ ਤਾਂ ਹਲੇ ਚੱਲ ਰਿਹਾ ਕੰਮ। ਸਾਨੂੰ ਐਂ ਸੀ ਵੀ ਚੱਲ ਬਾਰਾਂ ਸਵਾ ਬਾਰਾਂ ਹੋ ਗਏ, ਨਾ ਹੋਇਆ ਕੁਛ ਫਾਸਟ ਫੂਡ ਵਗੈਰਾ ਲੈ ਲਾਂਗੇ, ਕੁਛ ਸੈਂਡਵਿਚ ਮਿਲ ਗਿਆ ਜਾਂ ਬਰਗਰ ਵਗੈਰਾ, ਪਰ ਉਹ ਉਮੀਦਾਂ ਉਮੀਦਾਂ ਹੀ ਰਹਿ ਗਈਆਂ, ਪੂਰੀਆਂ ਨਹੀਂ ਹੋਈਆਂ। ਕਿੰਨਾ ਤੇਲ ਪਵਾਇਆ ਸੀ ਰਾਤ?
ਸੱਤਰ ਲੀਟਰ।
ਨੌ ਦੀ ਹੈ ਬਾਰਾਂ, ਇੱਕ ਸੌ ਵੀਹ ਲੀਟਰ ਤੇਲ ਪਵਾਇਆ ਸੀ ਰਾਤ।
ਬਾਰਾਂ।
ਦੀ ਗੱਡੀ ਨੂੰ ਅੱਗ ਲੱਗੀ ਆ ਤੇ ਵਾਹਵਾ ਨੁਕਸਾਨ ਹੋਇਆ ਹੋਇਆ, ਮੈਨੂੰ ਲੱਗਦਾ ਦੋ ਨੇ ਹਨਾ, ਦੋ ਨੇ। ਤੇ ਬਾਕੀ ਬਈ ਆਹ ਰੋਡ ਭਾਰਤਮਾਲਾ ਦੇ ਆਲ ਓਵਰ ਇੰਡੀਆ, ਕਿਉਂਕਿ ਬਾਹਰ ਬਾਹਰ ਵੀ ਨੇ ਇਹ, ਉੱਚੇ ਕਰਕੇ ਬਣਾਏ ਹੋਏ ਆ ਦਸ ਬਾਰਾਂ ਪੰਦਰਾਂ ਫੁੱਟ, ਤੇ ਇਹ ਸੁੰਨੇ ਹੀ ਹੁੰਦੇ ਆ, ਇਹ ਦਿਨੇ ਰਾਤ ਨੂੰ ਸੁੰਨੇ ਹੀ ਹੁੰਦੇ ਆ, ਕਿਉਂਕਿ ਗੱਡੀਆਂ ਆਪਦੀ ਆਪਦੀ ਸਪੀਡ ਫੜ ਲੈਂਦੀਆਂ ਨੇ, ਡਿੱਕਾ ਬੜਾ ਪੈਂਦਾ ਹੈ ਨਹੀਂ ਇਹਦੇ 'ਚ, ਕਿਹੜਾ ਕੋਈ ਸ਼ਹਿਰ ਹੋਣਾ, ਤੇ ਗੱਡੀਆਂ ਤੁਰੀਆਂ ਜਾਂਦੀਆਂ ਨੇ। ਰਾਤ ਨੂੰ ਤਾਂ ਲਾਈਟਾਂ ਲੂਟਾਂ ਦਿਖੀ ਜਾਂਦੀਆਂ ਹੁੰਦੀਆਂ ਵੀ ਉਹ ਜਾਂਦੀ ਆ ਗੱਡੀ, ਦਿਨੇ ਬਸ ਅਗਲਾ ਆਪਦੀ ਸਪੀਡ ਤੇ ਬਰਾਬਰ ਦੀ ਲੰਘ ਜਾਂਦਾ, ਤੇ ਜਿੰਨੇ ਕੁ ਸਪੀਡ ਤੇ ਹੁੰਦਾ ਜਾਣੀ ਰਾਹ ਸੁੰਨੇ ਹੀ ਨੇ ਇਹ ਨਾ ਬਈ। ਐ ਚਮਕਦਾ ਸੋਨੇ ਵਾਂਗੂ ਦੂਰੋਂ, ਬਹੁਤ ਵਧੀਆ ਲੱਗਦਾ ਕਿਉਂਕਿ ਬਾਈ ਬੂਈ ਸੁਹਾਗਾ ਸੁਹਾਗਾ ਵੱਜਿਆ ਹੋਇਆ। ਇੱਧਰ ਥੋੜ੍ਹੀ ਜਿਹੀ ਹਰਿਆਲੀ ਆ, ਇੱਧਰ ਬਿਜਾਈ ਹੋਈ ਵੀ ਆ ਮੇਰੇ ਹਿਸਾਬ ਨਾਲ, ਤੇ ਬਹੁਤ ਸੋਹਣਾ ਲੱਗਦਾ ਦੂਰੋਂ, ਜਦੋਂ ਉਹ ਦੂਰੋਂ ਦੋ ਤਿੰਨ ਕਿਲੋਮੀਟਰ ਤੋਂ ਦਿਖਣ ਲੱਗ ਜਾਂਦਾ ਨਾ ਰੇਤਾ, ਸੋਨੇ ਵਾਂਗੂ ਸੋਨੇ ਵਾਂਗੂ ਚਮਕਦਾ ਸੋਨੇ। ਲਈ ਚੱਲੋ ਰੋਡ ਤੇ ਆਲੇ ਦੁਆਲੇ, ਜਿਵੇਂ ਵੀਡੀਓ ਦੇਖਦੇ ਹੁੰਦੇ ਸੀ ਪਹਿਲਿਆਂ ਟਾਈਮਾਂ ਪਹਿਲਾਂ, ਮਤਲਬ ਆਪਾਂ YouTube ਤੇ ਸਾਊਦੀ ਅਰਬ ਦੀਆਂ, ਦੁਬਈ ਦੀਆਂ, ਉੱਦਾਂ ਦੀ ਫੀਲਿੰਗ ਆਉਂਦੀ ਆ ਇੰਡੀਅਨ ਰੋਡਾਂ ਤੇ। ਉਹ ਪਤਾ ਨਹੀਂ ਸ਼ਾਇਦ ਰੇਤੇ ਨੂੰ ਰੰਬਲ ਕਹਿੰਦੇ ਆ ਸ਼ਾਇਦ, ਸੁਣਿਆ ਹੋਇਆ, ਪੱਕਾ ਨਹੀਂ ਹੈਗਾ। ਜੇ ਕੋਈ ਵੀਰ ਦੇਖਦਾ ਵੀਡੀਓ ਤਾਂ ਉਹ ਕਨਫਰਮ ਕਰ ਸਕਦਾ। ਇਹ ਰੇਤਾ ਹੀ ਰੇਤਾ ਚਾਰੇ ਪਾਸੇ। ਤੇ ਵੀਰ ਦੀ ਫੁੱਟਪਾਥ ਟੱਪ ਗਈ ਗੱਡੀ, ਵੈਸੇ ਲੱਕੜ ਵਾਲੀ ਆ, ਕਰ ਰਹੇ ਆ ਪਲਟੀ ਮਾਲ। ਤੇ ਇੱਥੇ ਕਈ ਵਾਰੀ ਰੋਡ ਤੇ ਆਏ ਆ ਵੀ ਸੁੰਨੇ ਰੋਡ ਨੇ, ਵੈਸੇ ਤਾਂ ਗਲਤੀ ਹੁੰਦੀ ਨਹੀਂ, ਜਾਂ ਤਾਂ ਐ ਗੱਡੀ ਟਾਇਰ ਤੋਂ ਖਿੱਚਦੀ ਹੁੰਦੀ ਆ, ਜਾਂ ਫਿਰ ਮਾੜੀ ਮੋਟੀ ਝੋਕ ਲੱਗ ਜੇ ਤੇ ਇਹਦੇ ਨਾਲ ਡਿਵਾਈਡਰ ਨਾਲ ਲੱਗ ਜਾਂਦੀ ਆ ਗੱਡੀ, ਫਿਰ ਉਹ ਵਿਚਾਲੇ ਵੜ ਗਈ ਹੋਣੀ ਆ। ਇਹੀ ਦੋ ਚਾਂਸ ਹੋ ਸਕਦੇ ਆ। ਵਾਲੀ ਕੋਲੇ ਤੇ ਆ ਜਾਂਦੇ ਬਾਈ ਵਿਆਹ ਲਾ ਕੇ ਜਾਂ ਭੋਗ ਦੀਆਂ ਜਲੇਬੀਆਂ ਕੱਢ ਕੇ ਜਾਂਦੇ, ਪਰ ਬਾਹਰ ਤਾਂ ਠੰਡ ਹੋਊਗੀ ਯਾਰ, ਹੈਗੀ ਹਵਾ ਤਾਂ ਠੰਡੀ ਹੈ, ਤਾਂ ਸੁੰਨ ਹੋਏ ਬੈਠੇ ਹੋਣੇ ਬਾਈ, ਝਰਨਿਆਂ ਝੁਰਨਿਆਂ ਲਈ ਜਾਂਦੇ ਆ। ਤੇ ਚੰਗਾ ਸਾਰਾ ਮਾਹੌਲ ਬਣਿਆ ਹੋਇਆ, ਸਾਰੇ ਖੇਤ ਖੂਤ ਜ਼ਮੀਨਾਂ ਤਿਆਰ ਪਈਆਂ ਨੇ ਸਾਰੀਆਂ। ਸਫ਼ਰ ਦਾ ਹੁਣ ਕੱਢਾਂਗੇ ਕੈਲਕੂਲੇਸ਼ਨ ਕਰਕੇ ਵੀ ਕਿੰਨੇ ਟਾਈਮ ਦੇ ਵਿੱਚ ਕਿੰਨਾ ਫਰਕ ਪਿਆ, ਕਿੰਨਾ ਆਪਾਂ ਟਾਈਮ ਪਹਿਲਾਂ ਆਏ ਆ ਕਿ ਲੇਟ ਆਏ ਆ। ਤੇ ਰੋਡ ਡੱਬ ਵਾਲੀ ਕੋਲੇ ਆ ਕੇ ਤੁਹਾਨੂੰ ਪਤਾ ਵੀ ਉਹਦਾ ਪਤਾ ਕਰਨਾ ਪੈਂਦਾ ਪ੍ਰੇਤ ਦਾ ਵੀ ਖੜਾ ਤਾਂ ਨਹੀਂ ਕਿਤੇ। ਵੈਸੇ ਤਾਂ ਪੁੱਛ ਪੁੱਛ ਕੇ ਤੁਰੇ ਆ, ਬਾਕੀ ਪ੍ਰਮਾਤਮਾ ਮਿਹਰ ਰੱਖੇ, ਟਾਈਮ ਵੀ ਦਿਨ ਦਾ ਤੇ ਹਾਈਟ ਵੀ ਸੁੱਖ ਨਾਲ ਹੈਗੀ ਆ। ਵੈਸੇ ਮਾਲਕ ਦੀ ਨਿਗਾਹ ਸਿੱਧੀ ਹੋਈ ਆ, ਲੈ ਜੂ ਕੱਢ ਕੇ ਮੇਰੇ ਹਿਸਾਬ ਨਾਲ। ਪੰਜਾਬ 'ਚ ਐਂਟਰ ਹੋ ਗਏ ਹਰਿਆਣਾ ਬਾਰਡਰ ਤੋਂ, ਤੇ ਮੂਹਰੇ ਪੰਜਾਬ ਦਾ ਆਉਂਦੀ ਚੈੱਕ ਪੋਸਟ ਕ੍ਰਾਸ ਹੋ ਕੇ ਤੇ ਫਿਰ ਅਫੀਸ਼ੀਅਲੀ ਪੰਜਾਬ ਖੜੇ ਆ ਜੀ। ਬਠਿੰਡੇ ਜਿਹੜਾ ਬਾਈਪਾਸ ਵਾਲਾ ਰੋਡ ਆ, ਸ਼ਹਿਰ ਨੂੰ ਐਂਟਰ ਹੁੰਦਾ, ਬੜਾ ਤਕੜਾ ਜਾਮ ਲੱਗਿਆ ਬਾਈ। ਮੈਨੂੰ ਲੱਗਦਾ ਆ ਪੱਲੇ ਜੇ ਲੱਗੇ ਆ, ਜਾਂ ਤਾਂ ਕੋਈ ਸਤਸੰਗ ਦੀਵਾਨ ਆ ਜਾਂ ਕੋਈ ਰੈਲੀ। ਪਰ ਜੇ ਰੈਲੀ ਹੁੰਦੀ ਤਾਂ ਯਾਰ ਝੰਡੇ ਪੋਸਟਰ ਹੁੰਦੇ ਹਨਾ ਹੋਰ।
ਕੁਛ ਨਾ ਕੁਛ ਹੈਗਾ ਫੰਕਸ਼ਨ ਇੱਥੇ, ਜਿਹਦੇ ਕਰਕੇ ਬੜਾ ਜਾਮ ਲੱਗਿਆ ਯਾਰ। ਇੱਕ ਤਾਂ ਜਦੋਂ ਬੰਦਾ ਆਉਂਦਾ ਵਾਪਸੀ ਤੇ ਹਨਾ, ਊਈਂ ਥੱਕਿਆ ਅੱਕਿਆ ਹੁੰਦਾ, ਇੱਕ ਜਦੋਂ ਐ ਆਪਦੀ ਸਟੇਟ 'ਚ ਆ ਕੇ ਜਾਮ ਜਿਹਾ ਟੱਕਰ ਜੇ ਨਾ, ਫੇਰ ਬੜਾ ਦਿਲ ਨੂੰ ਲੋਰੀਆਂ ਜਿਹਾ ਉੱਠਦੀਆਂ, ਕਚੀਚੀਆਂ ਜਿਹੀਆਂ ਹਨਾ। ਆਹ ਦੇ ਹਰਾ ਮੈਟ ਵਿਛਿਆ ਹੋਇਆ ਹੈਗਾ, ਕੋਈ ਫੰਕਸ਼ਨ ਆ। ਇਹ ਕੁੱਲ ਮਿਲਾ ਕੇ ਪੌਣਾ ਘੰਟਾ ਹੋ ਗਿਆ ਆ ਇੱਕ ਸਵਾ ਕਿਲੋਮੀਟਰ ਦੇ ਵਿੱਚ, ਜਿਹੜਾ ਫਿਰ ਇਹ ਰਾਹ ਮੁੜਦਾ ਹੈਗਾ ਬਾਈਪਾਸ ਨੂੰ ਬਾਦਲ ਰੋਡ ਵਾਲਾ, ਇੱਧਰੋਂ ਡੱਬ ਵਾਲੇ ਇੰਨੇ ਆਉਂਦਿਆਂ ਨੂੰ। ਸਾਨੂੰ ਐਂ ਆ ਥੋੜ੍ਹਾ ਜਿਹਾ ਪ੍ਰੈਸ਼ਰ ਲੀਕ ਆ ਵੀ ਨਿਕਲ ਜਾਈਏ ਟ੍ਰੈਫਿਕ ਚੋਂ, ਤੇ ਕਲੱਚ ਥੋੜ੍ਹਾ ਜਿਹਾ ਕਈ ਵਾਰੀ ਆਪਦੇ ਆਪ ਹੀ ਤੁਰ ਪੈਂਦੀ ਆ ਗੱਡੀ। ਆਪਣੇ ਆ ਜੀ। ਤੇ ਜਿਹੜੀ ਗੱਲ ਕਮੈਂਟਾਂ 'ਚ ਸੁਣਦੇ ਹੁੰਦੇ ਸੀ, ਸਾਡੇ ਨਾਲ ਹੋਈ ਨਹੀਂ ਸੀ ਵੀ ਬਠਿੰਡੇ ਵਾਲਾ ਆਰਟੀਓ ਭਾਈ ਹੁੰਦਾ ਹੀ ਆ ਤੇ ਬਖਸ਼ਦਾ ਕਿਸੇ ਨੂੰ। ਅੱਜ ਉਹ ਗੱਲ ਹੋ ਗਈ, ਘੇਰੇ ਗਏ ਜਮਾਂ ਆ ਕੇ। ਜਿਹੜਾ ਮੇਨ ਰੋਡ ਆ ਮਲੋਟ ਵਾਲਾ, ਜਦੋਂ ਬਾਈਪਾਸ ਤੋਂ ਆ ਕੇ ਚੜ੍ਹਨ ਲੱਗਿਆ, ਉੱਥੇ ਖੂੰਜੇ ਤੇ ਖੜਾ ਸੀ, ਘੇਰ ਲਏ ਬਾਈ। ਬੜੀ ਤਕੜੀ ਮਤਲਬ ਇਹਨਾਂ ਦਾ ਨਾਕਾ ਲੱਗਿਆ ਹੁੰਦਾ, ਇੱਕ ਨਹੀਂ ਛੇ ਸੱਤ ਜਣੇ ਹੁੰਦੇ ਆ। ਕਮਾਲ ਦੀ ਹੋ ਗਈ ਆ ਬਾਈ। ਬਈ ਆਰਟੀਓ ਬਠਿੰਡੇ ਵਾਲਾ ਕਾਫੀ ਬਦਨਾਮ ਆ ਵੀ ਇਹ ਚਲਾਨ ਕਰਦਾ ਜਾਂ ਐਂ ਕਰਦਾ ਹਨਾ। ਤੇ ਸਾਨੂੰ ਰੋਕਿਆ ਤੇ ਹਾਈਟ ਸੀਗੀ ਤੇ ਗੱਡੀ ਦੇ ਪੇਪਰਾਂ 'ਚ ਵੀ ਇੱਕ ਦਿੱਕਤ ਕੱਢਤੀ ਸੀ ਉਹਨਾਂ ਨੇ। ਚਲਾਨ ਬਣਦਾ ਸੀ ਅਠਾਰਾਂ ਦਾ, ਫੇਰ ਪੱਚੀ ਦਾ ਕਰਤਾ। ਤੇ ਉਹ ਤੋਂ ਬਾਅਦ ਮੈਂ ਫਿਰ ਇੱਕ ਬੰਦੇ ਨਾਲ ਗੱਲ ਕਰੀ, ਵਿੱਚ ਪੱਗ ਵਾਲਾ ਏ ਐਸ I ਸੀ, ਬਾਈ ਦਾ ਧੰਨਵਾਦ। ਉਹਨੂੰ ਕਿਹਾ, ਉਹਨੇ ਚੱਲ ਜੋ ਵੀ ਗੱਲਬਾਤ ਹੋਈ, ਮੈਨੂੰ ਕਹਿੰਦਾ ਠੀਕ ਆ, ਐਂ ਕਰ ਲਾ। ਜਦੋਂ ਬਈ ਉਹ ਕੁਛ ਕਰ ਲਿਆ ਮੈਂ, ਤੇ ਬਾਈ ਨੇ ਕੁਛ ਵੀ ਨਹੀਂ ਲਿਆ, ਮੈਨੂੰ ਕਹਿੰਦਾ ਯਾਰ ਜਾਓ, ਸਿੰਗਲ ਮੋਟਰ ਮਾਲਕਾਂ ਕਹਿੰਦਾ ਜਾ। ਬਾਈ ਵਧੀਆ ਵੀ ਬੰਦੇ ਹੈਗੇ ਆ ਪੰਜਾਬ ਪੁਲਿਸ ਦੇ ਵਿੱਚ, ਧੰਨਵਾਦ ਆ ਬਾਈਆਂ ਦਾ। ਤੇ ਆਪਾਂ ਨਾਂ ਨਹੀਂ ਲੈ ਸਕਦੇ, ਆਪਾਂ ਬੰਦੇ ਦਾ ਜ਼ਿਕਰ ਨਹੀਂ ਕਰ ਸਕਦੇ, ਵੈਸੇ ਗੱਲ ਕਰਤੀ
ਜੀ। ਆ ਖੜੇ ਸੀ ਟੋਲ ਟੈਕਸ ਤੋਂ, ਇੱਕ ਤਾਂ ਨਾਲ ਆ ਢਾਬਾ ਬੜਾ ਮਸ਼ਹੂਰ ਆ ਆਪਣੇ ਪੰਜਾਬੀ ਬੰਦੇ ਦਾ, ਜਿੱਥੇ ਦੁੱਧ ਮਿਲਦਾ ਕੇਸਰ ਵਾਲਾ। ਉਹ ਤੋਂ ਪਹਿਲਾਂ ਇੱਕ ਢਾਬੇ ਤੇ ਪੈਟਰੋਲ ਪੰਪ ਤੋਂ ਪਹਿਲਾਂ ਖੜੇ ਆ। ਠੀਕ ਆ, ਚੱਲ ਦਾਲ ਸਬਜ਼ੀ ਲਵਾ ਲਈ ਤੇ ਖਾ ਕੇ ਤੁਹਾਨੂੰ ਦੱਸਦੇ ਆ ਕਿਵੇਂ ਆ। ਆ ਗਈ ਵੈਸੇ ਦਿਲ ਨੂੰ ਲੱਗੀ ਨਹੀਂ।
ਉੱਚੋਂ ਤੋਂ ਬਾਅਦ ਫਿਰ ਜਿਹੜਾ ਟੋਲ ਆਉਂਦਾ ਉੱਥੇ ਰੋਕੇ ਸੀ ਰਾਤ, ਕਿਉਂਕਿ ਮਾਲ ਤਾਂ ਹੁਣ ਅੱਜ ਦਿਨੇ ਹੀ ਲਹਿਣਾ ਸੀ।
ਇਹ ਜਾਣੀ ਐ ਹੋ ਜਾਂਦਾ ਕਈ ਵਾਰੀ। ਹੁਣ ਦੇਖ ਲਓ, ਬਠਿੰਡਾ ਪਾਰ ਕਰਿਆ ਏ, ਇੱਕ ਵਾਰੀ ਟੋਲ ਕਟਾ ਲਿਆ, ਹੁਣ ਥੱਲੇ ਮਾਲ ਬਠਿੰਡੇ ਦਾ, ਉੱਪਰ ਮਾਲ ਰਾਮਪੁਰੇ ਦਾ। ਹੁਣ ਪਹਿਲਾਂ ਰਾਮਪੁਰੇ ਲਾਹ ਕੇ ਫੇਰ ਬਠਿੰਡੇ ਨੂੰ ਮੁੜ ਕੇ ਜਾਵਾਂਗੇ, ਫੇਰ ਟੋਲ ਕਟਾਵਾਂਗੇ, ਫਿਰ ਵਾਪਸੀ ਪਿੰਡ ਨੂੰ ਜਾਣਾ, ਫੇਰ ਟੋਲ ਕਟਾਉਣਾ। ਚਲੋ ਇਹ ਵੀ ਕਰਨਾ ਹੀ ਪੈਂਦਾ, ਕਿਉਂਕਿ ਮਾਲ ਫਿਰ ਜੇ ਡਬਲ ਨਾ ਬਣੇ ਫਿਰ ਵੀ ਗੱਲ ਨਹੀਂ ਬਣਦੀ, ਜਾਣੀ ਕਈ ਵਾਰੀ ਉਲਟਾ ਹੋ ਜਾਂਦਾ ਕੰਮ। ਪਹੁੰਚ ਗਏ ਸੀਗੇ ਰਾਮਪੁਰੇ ਤੇ ਭੁੱਖ ਨਾਲ ਬੁਰਾ ਹਾਲ ਆ, ਕਿਉਂਕਿ ਕੱਲ੍ਹ ਦੀ ਵੀ ਖਾਧੀ ਨਹੀਂ ਹੋਈ ਰਾਤ ਦੀ ਰੋਟੀ। ਆ ਬਾਈ ਦਾ ਹੈਗਾ ਕੁਲਚਿਆਂ ਦੀ ਤੇ ਬਰਗਰ ਦੀ ਦੁਕਾਨ ਆ ਬੋਰਡ ਦੇ ਜਮਾਂ ਥੱਲੇ। ਤੇ ਹੁਣ ਸਵੇਰੇ ਸਵੇਰੇ ਕੁਲਚਾ ਲਵਾਇਆ ਬਾਈ ਤੋਂ, ਤੇ ਹਜੇ ਪਤਾ ਨਹੀਂ ਖਾਲੀ ਕਦ ਹੋਣੀ ਆ, ਕਦ ਜਾਨ ਛੁੱਟਣੀ ਆ, ਕਿਉਂਕਿ ਜਿਹਦਾ ਮਾਲ ਥੱਲੇ ਹੈਗਾ ਉਹ ਪਾਰਟੀ ਬੜਾ ਤੰਗ ਕਰ ਰਹੀ ਹੈ ਯਾਰ। ਫਿਰ ਫੇਰ ਮੁੜ ਕੇ ਜਾਣਾ ਪੈਣਾ ਟੋਲ ਕਟਾ। ਬਹੁਤ ਟਾਈਮ ਹੋ ਗਿਆ ਬਠਿੰਡੇ ਨੂੰ ਲੰਘਦਿਆਂ ਨੂੰ। ਜਿਹੜੀ ਆਹ ਰਾਮਪੁਰੇ ਤੋਂ ਬਾਅਦ ਨਾ ਲਹਿਰਾ ਬੇਗਾ ਸ਼ਾਇਦ ਆਉਂਦਾ, ਇੱਥੇ ਇੱਕ ਰੇਲਵੇ ਲਾਈਨ ਹੁੰਦੀ ਆ ਮਿਲਟਰੀ ਵਾਲਿਆਂ ਦੀ, ਉਹ ਰੋਕ ਲਾ। ਉੱਥੋਂ ਦੀ ਕਦੇ ਟ੍ਰੇਨ ਲੰਘਦੀ ਨਹੀਂ ਦੇਖੀ, ਅੱਜ ਪਹਿਲੀ ਵਾਰੀ ਟ੍ਰੇਨ ਮਿਲਟਰੀ ਵਾਲਿਆਂ ਦੀ ਲੰਘਦੀ ਦਿਖੀ ਆ। ਜੇ ਕਿਸੇ ਨੇ ਪਹਿਲਾਂ ਵੀਰ ਨੇ ਦੇਖੀ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ। ਇਹ ਹੈ ਤਾਂ ਮੈਨੂੰ ਲੱਗਦਾ ਸਪੈਸ਼ਲ ਲਾਈਨ ਇਹ ਮਿਲਟਰੀ ਵਾਲਿਆਂ ਦੀ ਹੋਈ ਆ, ਇਹ ਮਿਲਟਰੀ ਵਾਲਿਆਂ ਲਈ ਹੀ ਮਾਲ ਮੂਲ ਆਉਂਦਾ ਹੋਊ ਇਹਦੇ 'ਚ। ਹੈਗਾ ਤਾਂ ਮੈਨੂੰ ਲੱਗਦਾ ਕੋਲਾ ਵਗੈਰਾ ਲੱਗਦਾ ਹਨਾ, ਉੱਤੇ ਤੱਕ ਭਰੀ ਹੈ। ਬਹੁਤ ਹੌਲੀ ਰੇਲ ਪਾਸ ਹੋ ਰਹੀ ਆ ਤੇ ਪਹਿਲੀ ਵਾਰੀ ਦੇਖਿਆ ਬਾਈ, ਬਹੁਤ ਟਾਈਮ, ਹੁਣ ਤਿੰਨ ਸਾਲ ਤਾਂ ਸਾਨੂੰ ਇਹ ਰੂਟ ਤੇ ਲਗਾਤਾਰ ਲੰਘਦਿਆਂ ਨੂੰ ਹੋ ਗਏ। ਹੁਣ ਇਹ ਨਹੀਂ ਪਤਾ ਮੈਨੂੰ, ਪੱਕਾ ਸ਼ੋਰ ਨਹੀਂ ਹੈਗਾ ਵੀ ਇਹ ਕਿਸੇ ਫੈਕਟਰੀ ਦੀ ਲਾਈਨ ਆ ਜਾਂ ਇਹ ਮਿਲਟਰੀ ਦੀ ਆ। ਮੇਰੇ ਹਿਸਾਬ ਨਾਲ ਤਾਂ ਮਿਲਟਰੀ ਦੀ ਲਾਈਨ ਆ ਇਹ। ਇੱਦਾਂ ਦੀ ਇੱਕ ਲਾਈਨ ਬੱਦੋਵਾਲ ਕੋਲੇ ਵੀ ਆ ਲੁਧਿਆਣੇ, ਮੁੱਲਾਪੁਰ ਤੋਂ ਜਦੋਂ ਲੁਧਿਆਣੇ ਨੂੰ ਜਾਂਦੇ ਆ, ਉੱਥੇ ਵੀ ਜ਼ਿੰਦਗੀ 'ਚ ਕਦੇ ਮੈਂ ਟ੍ਰੇਨ ਲੰਘਦੀ ਨਹੀਂ ਦੇਖੀ। ਤੇ ਆਹ ਵੀ ਟ੍ਰੇਨ ਅੱਜ ਪਹਿਲੀ ਵਾਰੀ ਦੇਖੀ ਆ, ਇੱਧਰੋਂ ਉਹ ਉੱਥੇ ਤੱਕ ਬਹੁਤ ਲੰਬੀ ਟ੍ਰੇਨ ਆ। ਆ ਜੀ ਮੁੜ ਕੇ ਤੇ ਇੱਥੇ ਵਾਲਾ ਜਿਹੜਾ ਮਾਲ ਲਾਉਣਾ ਸੀ, ਇੱਥੋਂ ਆਇਆ ਬਾਈ ਨਾਲ ਲੈਣ ਆਪਾਂ ਨੂੰ। ਬੰਦਾ ਕੱਢ ਲਿਆ ਸਾਨੂੰ ਨੋ ਐਂਟਰੀ ਦੇ ਵਿੱਚ ਦੇ ਨਹੀਂ, ਚਾਰ ਕੁ ਵੱਜ ਗਏ ਆ। ਇਹ ਅਸੀਂ ਖੜੇ ਆ ਕਾਲੜਾ ਮਾਈਂਡ ਕੇਅਰ ਦੇ ਸਾਹਮਣੇ, ਇੱਥੇ ਹੈਗੀ ਆ ਪਲਾਸਟਿਕ ਬੋਰਡ ਵਾਲਿਆਂ ਦੀ ਦੁਕਾਨ। ਤੇ ਆਹ ਮੈਨੂੰ ਲੱਗਦਾ ਐਚ ਪੀ ਵਰਲਡ ਕੰਪਿਊਟਰ ਵਾਲਿਆਂ ਦਾ ਹੈਗਾ। ਇਹ ਬਠਿੰਡੇ ਦੇ ਲੋਕਲ ਵੀਰਾਂ ਨੂੰ ਪਤਾ ਹੋਊ ਕਿਹੜੀ ਰੋਡ ਆ ਇਹ, ਮੇਰੇ ਤਾਂ ਯਾਦ ਨਹੀਂ ਹੈ। ਤੇ ਸਾਨੂੰ ਕੱਢ ਲਿਆ ਗੁਰੂ ਅਰਜਨ ਦੇਵ ਸਾਹਿਬ ਗੁਰਦੁਆਰਾ ਆਉਂਦਾ ਜਿਹੜਾ ਰੋਡ ਤੋਂ, ਉੱਥੋਂ ਵਿੱਚ ਦੀ ਗਲੀ ਦੇ ਪਹੁੰਚ ਗਏ, ਜੇ ਨਹੀਂ ਤਾਂ ਫਿਰ ਕੱਲ੍ਹ ਤੇ ਕਹਾਣੀ ਜਾਣੀ ਸੀ। ਪਹੁੰਚ ਗਏ ਆ ਸ਼ੁਕਰ ਆ ਲਾਸਟ ਨੂੰ, ਬੜੀ ਖੇਚਲ ਤੋਂ ਬਾਅਦ। ਪਾਇਲਟ ਸਾਹਿਬ ਨੇ, ਕਿੱਦਾਂ ਦਾ ਫੀਲ ਹੋ ਰਿਹਾ ਪਾਇਲਟ ਸਾਹਿਬ
ਬਹੁਤ ਹਲਕਾ।
ਗੱਡੀ ਇੱਥੇ ਲਾ ਕੇ?
ਹਾਂਜੀ ਹਾਂਜੀ ਹਾਂਜੀ, ਬਹੁਤ ਹਲਕਾ ਫੀਲ ਹੋ ਰਿਹਾ। ਹਾਂ,
ਅੱਛਾ, ਦਿਖਾਈਏ ਆਪਾਂ ਕਿੱਥੋਂ ਕਿੱਥੋਂ ਲਾਈ ਹੈ।
ਦਿਖਾ ਦਿਓ, ਦਿਖਾ ਦਿਓ ਜੀ।
ਇਹ ਆ ਦੇਖ ਲਓ ਵੀ ਇੱਥੋਂ ਆ ਕੇ ਨਾ ਜਿਹੜੀ ਬਾਜ਼ਾਰ ਦੇ ਵਿੱਚੋਂ ਕਟਾਈ ਕਰਨੀ ਪੈਂਦੀ ਹੈ, ਤੇ ਆ ਕੇ ਜਮਾ ਪੂਰੀ ਪੂਰੀ ਜਗ੍ਹਾ ਸੀ। ਇੱਕ ਸਾਈਡ ਇੱਧਰ ਇਹਨਾਂ ਦਾ ਬੋਰ ਕਰਿਆ ਹੋਇਆ, ਉਦੋਂ ਬਾਅਦ ਉੱਪਰ ਵੀ ਆਹ ਛੱਤਾਂ ਦਾ ਖਤਰਾ ਹਨਾ, ਪਰ ਲੱਗ ਗਈ ਟਿਕਾਣੇ ਤੇ ਕਰਮਾਂ ਵਾਲੀ, ਹੁਣ ਲੈ ਜਾਊਗਾ ਮਾਲ।
ਲਾ ਕੇ ਅਖੀਰ ਨੂੰ ਭੁੱਖ ਬਾਹਲੀ ਲੱਗੀ ਸੀ ਤੇ ਟਾਈਮ ਵੀ ਪੰਜ ਵੱਜ ਗਏ। ਸਵੇਰੇ ਇੱਕ ਉੱਥੇ ਕੁਲਚਾ ਜਿਹਾ ਖਾਧਾ ਸੀ ਤੇ ਹੁਣ ਇੱਥੇ ਮੈਂ ਕਿਹਾ ਯਾਰ ਪੰਜ ਵੱਜ ਗਏ ਤੇ ਪੀਜ਼ਾ ਦੁਕਾਨ ਸੀਗੀ, ਪੀਜ਼ਾ ਲੈਣਾ ਆ। ਫਿਰ ਇੱਥੋਂ ਨਿਕਲਾਂਗੇ, ਫਿਰ ਦੇਖਦੇ ਹਾਂ ਰਾਤ ਨੂੰ, ਕਿਉਂਕਿ ਕੱਲ੍ਹ ਰਾਤ ਦੀ ਰੋਟੀ ਖਾਧੀ ਹੋਈ ਹੈ ਸਾਡੀ ਦਸ ਵਜੇ।
ਹੁਣ ਹੋਰ ਕੁਛ ਹੈ ਨਹੀਂ ਸੀ, ਲੈ ਆਏ ਪੀਜ਼ਾ, ਖਾਂਦੇ ਆ ਹੁਣ ਮਾੜਾ ਜਿਹਾ ਢਿੱਡ ਧਰਵਾਸਾ ਜਿਹਾ ਆ ਜਾਊ, ਨਹੀਂ ਰਾਤ ਦੀ ਖਾਧੀ। ਲਓ ਜੀ ਬਠਿੰਡੇ 'ਚ ਮੈਂ ਕਿਹਾ ਚੱਲ ਗੇੜਾ ਦੇ ਲਈਏ ਮਾੜਾ ਜਿਹਾ। ਇਹ ਉਹੀ ਸਟਰੀਟ ਆ ਮੇਰਾ ਖਿਆਲ ਆ ਜਿਹੜੀ ਅੰਦਰ ਦੀ ਲੰਘਦੇ ਹੁੰਦੇ ਆ ਰਾਤ ਨੂੰ। ਇਹ ਅੱਗੇ ਮੂਹਰੇ ਇਹ ਬੀਬੀ ਵਾਲੇ ਚੌਂਕ ਨੂੰ ਚੜ੍ਹ ਜਾਂਦਾ ਉੱਥੋਂ ਮੋੜ ਤੋਂ। ਤੇ ਸ਼ਹਿਰ ਦਾ ਮੈਂ ਕਿਹਾ ਦੇਖੀਏ ਮਾਹੌਲ ਹੈ ਤਾਂ ਉੱਥੇ ਬੋਰ ਜਿਹੇ ਹੋਏ ਪਏ ਆ, ਚਾਰ ਘੰਟੇ ਹੋ ਗਏ ਹਲੇ ਲਹੀ ਤਾਂ ਹੈ ਨਹੀਂ ਗੱਡੀ।
ਇਹ ਕਰੀ ਆ ਗੱਡੀ ਫ੍ਰੀ ਇਹਨਾਂ ਨੇ ਤੇ ਬਠਿੰਡੇ ਤੋਂ ਅਸੀਂ ਨਿਕਲ ਪਏ ਆ ਤੇ ਆ ਸਾਹਮਣੇ ਆਪਣਾ ਮੇਨ ਰੋਡ ਆ ਜਾਣਾ ਬਰਨਾਲੇ ਸੰਗਰੂਰ ਵਾਲਾ। ਸ਼ਹਿਰ ਦੇ ਵਿੱਚ ਥੋੜ੍ਹਾ ਨੋ ਐਂਟਰੀ ਕਰਕੇ ਕਾਫੀ ਦਿੱਕਤ ਆਉਂਦੀ ਆ, ਪਰ ਆਹ ਰੋਡ ਫੁੱਟਪਾਥ ਵਾਲਾ ਸੀ, ਨਿਕਲਿਆ ਏ ਅਸੀਂ। ਸਾਹਮਣੇ ਮੇਰੇ ਹਿਸਾਬ ਨਾਲ ਮੇਨ ਰੋਡ ਆ ਗਿਆ।